ਲੀਗਲ ਸਰਵਿਸ ਅਥਾਰਟੀ ਤੇ punjab ਲੀਗਲ ਸਰਵਿਸ ਅਥਾਰਟੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਜ਼ਿਲ੍ਹੇ ਦੇ ਵਿੱਚ ਲੋਕ ਅਦਾਲਤਾਂ ਲਗਾਈਆਂ ਜਾ ਰਹੀਆਂ। ਕੁੱਲ 25 ਬੈਂਚ ਲਗਾਏ ਗਏ ਨੇ, ਜਿਨ੍ਹਾਂ ਚੋਂ 21 ਬੈਂਚ jalandhar ਲਗਾਏ ਗਏ ਨੇ ਔਰ 2-2 ਬੈਂਚ ਫਿਲੌਰ ਤੇ ਨਕੋਦਰ ਲਗਾਏ ਗਏ ਨੇ। ਇਹਨਾਂ ਬੈਂਚ ਦੇ ਵਿੱਚ ਅਸੀਂ traffic challans, motor accident cases, 138 negotiable instrument act cases, ਜਿਨ੍ਹਾਂ ਨੂੰ ਆਪਾਂ ਚੈੱਕ ਬਾਊਂਸ ਕੇਸ ਕਹਿ ਦਿੰਦੇ ਹਾਂ, ਦੀਵਾਨੀ ਦਾਅਵੇ, ਫੌਜਦਾਰੀ ਦਾ ਕੇਸ ਜਿਨ੍ਹਾਂ ਦੇ ਵਿੱਚ ਸਮਝੌਤੇ ਹੋ ਸਕਦੇ ਨੇ, ਉਹ ਸਾਰੇ ਕੇਸਿਸ ਟੇਕ ਅਪ ਕੀਤੇ ਜਾ ਰਹੇ ਨੇ ਔਰ ਕੁੱਲ 50,000 ਕੇਸ ਟੇਕ ਅਪ ਹੋਏਗਾ, ਜਿਨ੍ਹਾਂ ਦੇ ਵਿੱਚ ਪ੍ਰੀ ਲਿਟੀਗੇਟਿਵ ਕੇਸਿਸ ਵੀ ਹੈਗੇ ਨੇ ਔਰ ਜਿਨ੍ਹਾਂ ਪਾਰਟੀਆਂ ਦਾ ਆਪਸ ਵਿੱਚ ਸਮਝੌਤਾ ਹੋ ਸਕਦਾ ਹੈ, ਉਹ ਆਪਣੇ ਕੇਸ ਇਹਨਾਂ ਕੋਰਟਸ ਦੇ ਵਿੱਚ ਲਗਵਾ ਕੇ ਸਮਝੌਤੇ ਰਾਹੀਂ ਕੇਸਾਂ ਦਾ ਫੈਸਲਾ ਕਰਵਾ ਸਕਦੇ ਨੇ। ਇਸ ਤੋਂ ਬਾਅਦ ਜਿਹੜੀ ਦੂਸਰੀ ਲੋਕ ਅਦਾਲਤ ਹੈ, ਉਹ 10 ਮਾਰਚ ਨੂੰ ਹੋਏਗੀ। ਉਹਨਾਂ ਵਿੱਚ ਵੀ ਇਹੀ ਕੇਸਿਸ ਟੇਕ ਅਪ ਕੀਤੇ ਜਾਣਗੇ। ਇੱਕ ਹੋਰ ਕੰਪੇਨ ਸਟਾਰਟ ਕੀਤੀ ਗਈ ਹੈ ਨੈਸ਼ਨਲ ਲੀਗਲ ਸਰਵਿਸ ਅਥਾਰਟੀ ਔਰ punjab ਲੀਗਲ ਸਰਵਿਸ ਅਥਾਰਟੀ ਦੇ ਦਿਸ਼ਾ ਨਿਰਦੇਸ਼ ਅਨੁਸਾਰ 6 ਦਸੰਬਰ ਤੋਂ ਲੈ ਕੇ 6 ਜਨਵਰੀ ਤੱਕ ਡਰੱਗ ਅਵੇਅਰਨੈਸ ਕੰਪੇਨ ਸ਼ੁਰੂ ਕੀਤੀ ਗਈ ਹੈ। ਮੈਂ ਤੁਹਾਡੇ ਜ਼ਰੀਏ ਕਹਿਣਾ ਚਾਹੂੰਗਾ ਕਿ ਜਿਹੜੇ ਨੌਜਵਾਨ ਬੱਚੇ ਕਿਸੇ ਕਾਰਨ ਕਰਕੇ ਡਰੱਗ ਐਡਿਕਟ ਹੋ ਗਏ ਨੇ, ਉਹ ਡਰੱਗ ਡੀ ਐਡਿਕਸ਼ਨ ਸੈਂਟਰ ਜਾ ਕੇ ਆਪਣਾ ਇਲਾਜ ਕਰਵਾ ਸਕਦੇ ਨੇ। ਸਰਕਾਰੀ ਡਰੱਗ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਇਲਾਜ ਟੋਟਲ ਮੁਫਤ ਹੈ। ਅਗਰ ਉਹਨਾਂ ਨੂੰ ਕੋਈ ਸਾਡੇ ਵੱਲੋਂ ਸਹਾਇਤਾ ਚਾਹੀਦੀ ਹੈ ਤਾਂ DLSA ਦਫ਼ਤਰ ਦੇ ਵਿੱਚ ਆ ਕੇ ਸਾਡੇ ਤੋਂ ਕਾਨੂੰਨੀ ਸਹਾਇਤਾ ਲੈ ਸਕਦੇ ਨੇ। ਇੱਕ ਗੱਲ ਹੋਰ ਕਹਿਣਾ ਚਾਹੂੰਗਾ ਕਿ ਜਿਹੜੇ ਵੋਲੰਟਰੀਲੀ ਆਪਣਾ ਇਲਾਜ ਕਰਾਉਣ ਨੂੰ ਤਿਆਰ ਨੇ, ਸਵੈ ਇੱਛਾ ਦੇ ਨਾਲ ਆਪਣਾ ਇਲਾਜ ਕਰਾਉਣ ਨੂੰ ਤਿਆਰ ਨੇ, ਉਹਨਾਂ ਦੇ ਵਿਰੁੱਧ ਕੋਈ ਵੀ ਕ੍ਰਿਮੀਨਲ ਕੇਸ ਰਜਿਸਟਰ ਨਹੀਂ ਹੋਏਗਾ। ਉਹਨਾਂ ਨੂੰ ਇਮਿਊਨਿਟੀ ਦਿੱਤੀ ਜਾਏਗੀ, ਉਹਨਾਂ ਨੂੰ ਕੋਈ ਸਜ਼ਾ ਨਹੀਂ ਦਿੱਤੀ ਜਾਏਗੀ। ਇਸ ਕਰਕੇ ਸਾਰੇ ਜਾਣੇ ਇਸ ਸਕੀਮ ਦਾ ਵੱਧ ਤੋਂ ਵੱਧ ਫਾਇਦਾ ਉਠਾਉਣ ਔਰ 6 ਮਹੀਨੇ ਦਾ ਇਲਾਜ ਹੈ ਔਰ 6 ਮਹੀਨੇ ਤੋਂ ਬਾਅਦ ਡਾਕਟਰ ਸਾਹਿਬ ਸਰਟੀਫਿਕੇਟ ਦੇਣਗੇ ਕਿ ਇਹ ਹੁਣ ਨਸ਼ਾ ਮੁਕਤ ਨੇ ਤੇ ਉਹਨਾਂ ਦੇ ਖਿਲਾਫ ਕੋਈ ਕਾਨੂੰਨੀ ਕਾਰਵਾਈ ਨਹੀਂ ਕੀਤੀ ਜਾਏਗੀ।
ਸਰ, ਇਹਦੇ ਵਿੱਚ ਕ੍ਰਿਮੀਨਲ ਕੇਸ ਤੇ ਡਿਵੋਰਸਸ ਕੇਸ ਲਏ ਜਾ ਰਹੇ ਕੁਛ?
Divorce cases, Hindu marriage act ਦੇ ਸਾਰੇ ਤਰ੍ਹਾਂ ਦੇ ਕੇਸਿਸ ਲਏ ਜਾ ਰਹੇ ਨੇ, ਚਾਈਲਡ ਕਸਟਡੀ ਕੇਸਿਸ ਲਏ ਜਾ ਰਹੇ ਨੇ। ਜਿਨ੍ਹਾਂ ਦੇ ਵਿੱਚ ਸਮਝੌਤੇ ਹੋ ਸਕਦੇ ਨੇ ਜਾਂ ਹੋਣ ਦੀ ਉਮੀਦ ਨੇ, ਉਹ ਸਾਰੇ ਕੇਸਿਸ ਅੱਜ ਟੇਕ ਅਪ ਹੋਣਗੇ ਔਰ ਪਾਰਟੀਆਂ ਆਪਣਾ ਮਿਲ ਕੇ ਆਪਣੀ ਸਵੈ ਇੱਛਾ ਦੇ ਨਾਲ ਸਮਝੌਤਾ ਕਰ ਸਕਦੀਆਂ ਨੇ।
ਸਰ, ਬੈਂਕ ਰਿਲੇਟਡ ਪੇਮੈਂਟ ਦੀ ਕੀ ਇਸ਼ੂਜ਼ ਆਉਂਦੀਆਂ?
ਜਿਹੜੇ ਬੈਂਕ ਦੇ ਰਿਲੇਟਡ ਕੇਸਿਸ ਨੇ, ਉਹਨਾਂ ਨੂੰ ਅਸੀਂ ਪ੍ਰੀ ਲਿਟੀਗੇਟਿਵ ਕੇਸਿਸ ਕਹਿੰਦੇ ਨੇ। ਸਾਡੇ ਕੋਲ ਇੱਥੇ ਜਲੰਧਰ ਚਾਰ ਕੁ ਫਾਈਨੈਂਸ ਕੰਪਨੀਜ਼ ਦੇ ਕਾਫੀ ਕੇਸਿਸ ਹੁੰਦੇ ਨੇ। ਉਹ ਕੇਸਿਸ ਵੀ ਅਸੀਂ ਅੱਜ ਟੇਕ ਅਪ ਕਰ ਰਹੇ ਹਾਂ, ਜਿਹੜੇ ਕੇਸਿਸ ਦੇ ਵਿੱਚ ਐਪਲੀਕੇਸ਼ਨਸ ਆਈਆਂ ਨੇ, ਜਿਨ੍ਹਾਂ ਦੇ ਵਿੱਚ ਸਮਝੌਤਾ ਹੋ ਸਕਦਾ।
ਸਰ, ਇੱਕ ਹੋਰ ਸਵਾਲ ਹੈ, ਅਖੀਰ ਸਵਾਲ ਹੈ। ਇਹ ਆਨਲਾਈਨ ਅੱਜ ਕੱਲ੍ਹ ਚਲਾਨ ਕੱਟੇ ਜਾਂਦੇ, ਮੈਸੇਜ ਆ ਜਾਂਦਾ, ਕਿ ਉਹਨੂੰ ਵੀ ਮਤਲਬ ਇਹ ਕੇਸਸ ਦੇ ਵਿੱਚ ਲਿਆ ਜਾ ਰਿਹਾ?
ਨਹੀਂ, ਆਨਲਾਈਨ ਚਲਾਨ ਸਾਡੇ ਕੋਲ ਹਾਲੇ ਇੱਥੇ ਨਹੀਂ ਆ ਰਹੇ, ਪਰ ਅਗਰ ਕਿਸੇ ਨੇ ਕੋਈ ਆਪਣਾ ਚਲਾਨ ਭੁਗਤਾਣਾ ਹੈ, ਉਹ ਐਪਲੀਕੇਸ਼ਨ ਦੇ ਕੇ ਆਪਣਾ ਚਲਾਨ ਕੋਰਟ ਦੇ ਵਿੱਚ ਭੁਗਤਾ ਸਕਦਾ।
ਬਹੁਤ ਬਹੁਤ।
Okay sir, thank you.